KP ਸਾਹਿਬ, 2014 ਤੋਂ ਬਾਅਦ ਹੁਣ ਤੁਸੀਂ ਆ ਕੇ ਆਪਣਾ ਫੈਸਲਾ ਬਦਲਿਆ। 2014 ਦੇ ਵਿੱਚ ਹੀ ਤੁਹਾਨੂੰ ਹਟਾ ਦਿੱਤਾ ਗਿਆ ਸੀਗਾ, ਜਲੰਧਰ ਤੋਂ ਉੱਧਰ ਭੇਜ ਦਿੱਤਾ ਗਿਆ ਸੀ। ਕੀ ਹਾਲਾਤ ਨੇ ਹੁਣ? ਤੁਸੀਂ ਅਚਾਨਕ ਲਿਆ ਫੈਸਲਾ, ਕਿਵੇਂ?
10 ਸਾਲ ਦੇ ਵਿੱਚ ਕਾਂਗਰਸ ਪਾਰਟੀ ਨੇ ਕਿਸੇ ਦੀ ਕੋਈ ਬਾਤ ਨਹੀਂ ਲਈ, ਪੁੱਛੀ। ਤੇ ਜਦੋਂ ਪ੍ਰਧਾਨ ਜੀ ਬੋਲਦੇ ਨੇ ਜੀ, ਕਹਿੰਦੇ ਜੀ ਜਿਹਨੇ ਜਾਣਾ ਜਾਵੇ ਤੇ ਨਵਿਆਂ ਦੇ ਰਾਹ ਬਣੇ। ਅਸੀਂ ਹੁਣ ਬਾਹਰ ਆ ਗਏ ਆ, ਨਵਿਆਂ ਵੱਲ ਨੂੰ ਰਾਹ ਛੱਡ ਦਿੱਤਾ ਸੀ।
ਹੁਣ 24 ਦੇ ਵਿੱਚ ਆਸ ਸੀਗੀ ਕਿ ਨਹੀਂ ਸੀਗੀ ਤੁਹਾਨੂੰ ਇਸ ਵਾਰੀ?
ਨਹੀਂ, ਪੂਰੀ ਆਸ ਸੀਗੀ, ਕਿਉਂਕਿ ਇਸ ਵੇਲੇ ਜਲੰਧਰ ਦੇ ਵਿੱਚ ਦੋ ਹੀ ਸੀ ਅਸੀਂ ਕੰਟੈਂਡਰ।
ਆਪਣੇ ਇੰਨੇ ਪੁਰਾਣੇ ਲੀਡਰਾਂ ਦੇ ਨਾਲ ਹੀ ਕਾਂਗਰਸ ਪਾਰਟੀ ਐ ਕਰ ਰਹੀ ਹੈ, ਫਿਰ ਸਰਵਾਈਵ ਕਿਵੇਂ ਕਰੂ?
ਉਹ ਸਮਝਦੇ ਆ ਵੀ ਨਵੇਂ ਨਵੇਂ ਬੰਦੇ ਜਿਹੜੇ ਆ ਸ਼ਾਇਦ ਉਹ ਜ਼ਿਆਦਾ ਵਧੀਆ ਹੋਣਗੇ।
ਔਰ 10 ਸਾਲਾਂ ਦੇ ਵਿੱਚ ਇੱਕ ਵਾਰ ਤੁਸੀਂ ਗੱਲ ਮਤਲਬ ਕੀਤੀ ਹੈ ਕਿਸੇ ਨਾਲ, ਸੀਨੀਅਰ ਲੀਡਰਸ਼ਿਪ ਦੇ ਨਾਲ, ਕਿ ਭਾਈ ਮੇਰੇ ਨਾਲ ਧੱਕਾ ਹੁੰਦਾ ਪਿਆ?
ਅਨੇਕਾਂ ਟਾਈਮ।
ਕੀ ਉਹਨਾਂ ਨੂੰ ਡਰ ਕੀ ਸੀ ਕਿ ਤੁਹਾਡੇ ਕੋਲ ਪਿੱਛੇ ਵੋਟ ਸ਼ੇਅਰ ਹੈ ਨਹੀਂਗਾ, ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਜਲੰਧਰ ਦੇ ਵਿੱਚ ਤਾਂ ਮਹਿੰਦਰ KP ਦੇ ਨਾਮ ਦਾ ਸਿੱਕਾ ਚੱਲਦਾ?
ਇਹ ਜਦੋਂ ਵੀ ਕਹਿੰਦੇ ਜੀ ਤੁਹਾਡੀ ਰਿਪੋਰਟ ਨਹੀਂ ਸਹੀ, ਪਤਾ ਨਹੀਂ ਕਿੱਥੋਂ ਰਿਪੋਰਟ ਲੈਂਦੇ ਆ, ਕਿਹਦੀ ਰਿਪੋਰਟ ਲੈਂਦੇ ਹੈਗੇ।
ਸ਼੍ਰੋਮਣੀ ਅਕਾਲੀ ਦਲ ਹੀ ਕਿਉਂ ਚੁਣੀ ਤੁਸੀਂ, ਹੋਰ ਕੋਈ ਪਾਰਟੀ ਕਿਉਂ ਨਹੀਂ?
ਮੈਂ ਸਮਝਦਾ ਕਿ ਹੁਣ ਮੈਨੂੰ ਮੌਕਾ ਮਿਲਿਆ, ਅਸੀਂ ਇਹਨਾਂ ਮੁੱਦਿਆਂ ਨੂੰ ਪਾਰਟੀ ਦੇ ਫੋਰਮ ਤੋਂ ਉਜਾਗਰ ਕਰਾਂਗੇ।
ਤੁਹਾਨੂੰ ਲੱਗਦਾ ਕਿ ਜਿਹੜੀ ਪਾਰਟੀ 'ਚੋਂ ਤੁਸੀਂ ਆਏ ਹੋ, ਤੁਹਾਡੀ ਵਿਚਾਰਧਾਰਾ ਜਿਹੜੀ ਉੱਥੇ ਡਿਵੈਲਪ ਹੋਈ ਹੈ, ਉਹ ਅਕਾਲੀ ਦਲ ਦੇ ਨਾਲ ਰਲ ਸਕੂਗੀ ਕਦੀ ਆ ਕੇ?
ਹਰਿਆਣੇ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਉੱਪਰ ਵੀ ਸਰਕਾਰ ਰਹੀ ਤੇ ਪਾਣੀ ਦਾ ਮਸਲਾ ਨਹੀਂ ਹੱਲ ਹੋਇਆ, ਹੋਰ ਚੀਜ਼ਾਂ ਦਾ ਨਹੀਂ ਹੋਇਆ। ਅਕਾਲੀ ਦਲ ਲਗਾਤਾਰ ਜਿਹੜਾ ਹੈਗਾ ਮੋਰਚੇ ਲਾਉਂਦਾ ਰਿਹਾ।
ਕਾਂਗਰਸ ਪਾਰਟੀ ਨੂੰ ਛੱਡ ਕੇ ਮੋਹਿੰਦਰ KP ਹੁਣ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਚੁੱਕੇ ਨੇ ਔਰ ਇਸ ਤੋਂ ਬਾਅਦ ਹੁਣ ਹਾਲਾਤ ਜਿਹੜੇ ਆ ਕਾਂਗਰਸ ਪਾਰਟੀ ਵਾਸਤੇ ਤਣਾਅਪੂਰਵਕ ਹੋ ਸਕਦੇ ਆ। ਜਲੰਧਰ ਸੀਟ ਨੂੰ ਲੈ ਕੇ ਹੌਟ ਸੀਟ ਇਸ ਵੇਲੇ ਬਣੀ ਹੋਈ ਹੈ ਜਲੰਧਰ ਦੀ ਸੀਟ, ਔਰ ਉਸ ਸੀਟ ਨੂੰ ਲੈ ਕੇ ਫਿਲਹਾਲ ਮੋਹਿੰਦਰ KP ਜੀ ਦੇ ਘਰ ਮੌਜੂਦ ਆ। ਫਿਲਹਾਲ ਇੱਥੇ ਪ੍ਰੋਗਰਾਮ ਜਿਹੜਾ ਹੈ ਉਹ ਭਖਿਆ ਹੋਇਆ ਔਰ ਇਸੇ ਪ੍ਰੋਗਰਾਮ ਦੇ ਚੱਲਦੇ ਹੋਏ ਮੋਹਿੰਦਰ KP ਜਿਹੜੇ ਆ ਉਹ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਤੇ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ ਔਰ ਆਉਂਦੇ ਸਮੇਂ ਦੇ ਵਿੱਚ ਉਹਨਾਂ ਦੇ ਚੋਣ ਲੜਨ ਦੀ ਉਮੀਦ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਲੋਕ ਸਭਾ ਚੋਣਾਂ ਤੋਂ ਵਿੱਚ ਜਲੰਧਰ ਤੋਂ ਉਮੀਦਵਾਰ ਜਿਹੜੇ ਨੇ ਉਹ ਹੋ ਸਕਦੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਸਾਡੇ ਨਾਲ ਮੌਜੂਦ। KP ਸਾਹਿਬ, 2014 ਤੋਂ ਬਾਅਦ ਹੁਣ ਤੁਸੀਂ ਆ ਕੇ ਆਪਣਾ ਫੈਸਲਾ ਬਦਲਿਆ। 2014 ਦੇ ਵਿੱਚ ਹੀ ਤੁਹਾਨੂੰ ਹਟਾ ਦਿੱਤਾ ਗਿਆ ਸੀਗਾ, ਜਲੰਧਰ ਤੋਂ ਉੱਧਰ ਭੇਜ ਦਿੱਤਾ ਗਿਆ ਸੀ। ਕੀ ਹਾਲਾਤ ਨੇ ਹੁਣ? ਤੁਸੀਂ ਅਚਾਨਕ ਲਿਆ ਫੈਸਲਾ, ਕਿਵੇਂ?
ਦੇਖੋ, 10 ਸਾਲ ਮੈਂ ਵੇਟ ਕਰਦਾ ਰਿਹਾ ਵੀ ਕਾਂਗਰਸ ਪਾਰਟੀ ਵਾਲੇ ਆਪਣੇ ਪੁਰਾਣੇ ਸਾਥੀਆਂ ਨੂੰ, ਜਿਹੜੇ ਸ਼ਹੀਦਾਂ ਦੇ ਪਰਿਵਾਰ ਆ, ਉਹਨਾਂ ਦੀ ਕੋਈ ਸਾਰ ਲਏਗੀ, ਉਹਨਾਂ ਨੂੰ ਕਿਤੇ ਨਾ ਕਿਤੇ ਕੋਈ ਉਹਨਾਂ ਦਾ ਮਨ ਦਾ ਬਣਦਾ ਮਾਨ ਸਤਿਕਾਰ ਕਰੇਗੀ। ਲੇਕਿਨ 10 ਸਾਲ ਦੇ ਵਿੱਚ ਕਾਂਗਰਸ ਪਾਰਟੀ ਨੇ ਕਿਸੇ ਦੀ ਕੋਈ ਬਾਤ ਨਹੀਂ ਲਈ, ਪੁੱਛੀ। ਮੇਰਾ ਪਰਿਵਾਰ, ਸਰਦਾਰ ਦਰਸ਼ਨ ਸਿੰਘ KP ਮੇਰੇ ਪਿਤਾ ਜੀ, ਜਿਨ੍ਹਾਂ ਨੇ ਕੁਰਬਾਨੀ ਦਿੱਤੀ, ਚੌਧਰੀ ਜਗਤ ਰਾਮ ਜੀ, ਪਿਆਰਾ ਰਾਮ ਧੈਨੋਵਾਲੀ ਜੀ, ਅਨੇਕਾਂ ਇੱਦਾਂ ਦੇ ਪਾਂਡੇ ਸਾਹਿਬ ਸਾਡੇ ਲੁਧਿਆਣੇ ਤੋਂ, ਜਿਨ੍ਹਾਂ ਦੇ ਪਰਿਵਾਰਾਂ ਨੂੰ ਦਰਕਨਾਰ ਕਰਕੇ ਨਵੇਂ ਨਵੇਂ ਬੰਦਿਆਂ ਨੂੰ ਪਾਰਟੀ ਸਜਾ ਰਹੀ ਹੈ। ਤੇ ਜਦੋਂ ਪ੍ਰਧਾਨ ਜੀ ਬੋਲਦੇ ਨੇ ਜੀ, ਕਹਿੰਦੇ ਜੀ ਜਿਹਨੇ ਜਾਣਾ ਜਾਵੇ ਤੇ ਨਵਿਆਂ ਦੇ ਰਾਹ ਬਣੇ। ਅਸੀਂ ਹੁਣ ਬਾਹਰ ਆ ਗਏ ਹਾਂ, ਨਵਿਆਂ ਵੱਲ ਨੂੰ ਰਾਹ ਛੱਡ ਦਿੱਤਾ ਸੀ।
ਤੁਹਾਡਾ ਪਰਿਵਾਰ ਜਿਹੜਾ ਉਹ ਇੰਨਾ ਪੁਰਾਣਾ ਆ, ਇੰਨਾ ਕਾਂਗਰਸ ਦੇ ਵਿੱਚ ਇਤਿਹਾਸ ਹੈਗਾ ਆ। 2014 ਦੇ ਵਿੱਚ ਤੁਸੀਂ ਐਮਪੀ ਦੀ ਚੋਣ ਲੜਨਾ ਚਾਹੁੰਦੇ ਸੀ, ਤੁਹਾਨੂੰ ਉੱਥੋਂ ਹਟਾ ਦਿੱਤਾ ਗਿਆ। 17 ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਕਿਹਾ ਕਿ ਸਿਆਸੀ ਕਤਲ ਹੋਇਆ। ਉਸ ਤੋਂ ਬਾਅਦ 22 ਦੇ ਵਿੱਚ ਹਾਲਾਤ ਇਦਾਂ ਦੇ ਬਣ ਗਏ, 19 ਦੇ ਵਿੱਚ ਹਾਲਾਤ ਇਦਾਂ ਦੇ ਬਣ ਗਏ। ਹੁਣ 24 ਦੇ ਵਿੱਚ ਆਸ ਸੀਗੀ ਕਿ ਨਹੀਂ ਸੀਗੀ ਤੁਹਾਨੂੰ ਇਸ ਵਾਰੀ?
ਨਹੀਂ, ਪੂਰੀ ਆਸ ਸੀਗੀ, ਕਿਉਂਕਿ ਇਸ ਵੇਲੇ ਜਲੰਧਰ ਦੇ ਵਿੱਚ ਦੋ ਹੀ ਸੀ ਅਸੀਂ ਕੰਟੈਂਡਰ, ਇੱਕ ਚੌਧਰੀ ਪਰਿਵਾਰ, ਇੱਕ KP ਪਰਿਵਾਰ, ਔਰ ਪੂਰੀ ਆਸ ਸੀਗੀ। ਲੇਕਿਨ ਪਾਰਟੀ ਨੇ ਪਤਾ ਨਹੀਂ ਪਾਰਟੀ ਦਾ ਕੀ ਸਿਸਟਮ ਬਣਾਇਆ ਪਾਰਟੀ ਨੇ, ਤੇ ਇਸ ਕਰਕੇ ਸਾਨੂੰ ਇੱਥੇ ਜਲੰਧਰ ਵਾਲਿਆਂ ਨੂੰ ਇਗਨੋਰ ਕੀਤਾ। ਤੇ ਅਸੀਂ ਪ੍ਰੋਟੈਸਟ, ਬਹੁਤ ਜ਼ਿਆਦਾ ਪ੍ਰੋਟੈਸਟ ਇਸ ਗੱਲ ਦਾ ਸਾਡੇ ਲੋਕਾਂ ਦੇ ਵਿੱਚ ਹੈਗਾ ਕੀਤਾ ਕਿ ਇਦਾਂ ਦਾ ਨਹੀਂ ਸੀ ਕਰਨਾ ਚਾਹੀਦਾ।
KP ਸਾਹਿਬ, ਤੁਸੀਂ ਟਕਸਾਲੀ ਕਾਂਗਰਸੀਆਂ ਦੇ ਵਿੱਚ ਆਉਂਦੇ ਹੋ, ਤੁਹਾਡਾ ਪਰਿਵਾਰ ਉਹਨਾਂ ਦੇ ਵਿੱਚੋਂ ਆਉਂਦਾ ਹੈ, ਤੇ ਆਪਣੇ ਇੰਨੇ ਪੁਰਾਣੇ ਲੀਡਰਾਂ ਦੇ ਨਾਲ ਹੀ ਕਾਂਗਰਸ ਪਾਰਟੀ ਐ ਕਰ ਰਹੀ ਹੈ, ਫਿਰ ਸਰਵਾਈਵ ਕਿਵੇਂ ਕਰੂਗੀ?
ਇਹ ਤੇ ਹੁਣ ਪਾਰਟੀ ਨੂੰ ਜਿਹੜੇ ਚਲਾ ਰਹੇ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਤੇ ਉਹ ਸਮਝਦੇ ਆ ਵੀ ਨਵੇਂ ਨਵੇਂ ਬੰਦੇ ਜਿਹੜੇ ਆ ਸ਼ਾਇਦ ਉਹ ਜ਼ਿਆਦਾ ਵਧੀਆ ਹੋਣਗੇ, ਪਰ ਨਵੇਂ ਨਵੇਂ ਜਿਹੜੇ ਬੰਦੇ ਆ ਨਾ, ਉਹ ਕੋਈ ਫਰੂਟਫੁਲ ਰਿਜ਼ਲਟ ਨਹੀਂ ਦੇ ਸਕਦੇ।
ਤੁਸੀਂ ਇੰਨੀ ਦੇਰ ਤੁਸੀਂ ਇੰਨੇ ਸਾਲ ਚੁੱਪ ਵੱਟੀ ਰੱਖੀ, ਭਾਵੇਂ ਤੁਸੀਂ ਇਲੈਕਸ਼ਨਸ ਦੇ ਟਾਈਮ ਦੇ ਉੱਤੇ ਜ਼ਰੂਰ ਕਹਿੰਦੇ ਸੀ ਕਿ ਮੇਰੇ ਨਾਲ ਧੱਕਾ ਹੋ ਰਿਹਾ, 10 ਸਾਲ ਤੁਸੀਂ ਕਿਹਾ, ਔਰ 10 ਸਾਲਾਂ ਦੇ ਵਿੱਚ ਇੱਕ ਵਾਰ ਤੁਸੀਂ ਗੱਲ ਮਤਲਬ ਕੀਤੀ ਹੈ ਕਿਸੇ ਨਾਲ, ਸੀਨੀਅਰ ਲੀਡਰਸ਼ਿਪ ਦੇ ਨਾਲ, ਕਿ ਭਾਈ ਮੇਰੇ ਨਾਲ ਧੱਕਾ ਹੁੰਦਾ ਪਿਆ?
ਅਨੇਕਾਂ ਟਾਈਮ, ਅਨੇਕਾਂ ਟਾਈਮ ਉਹ ਵੀ ਕਹਿੰਦੇ करते हैं, देखते हैं, करते हैं, देखते हैं, ਬਸ ਇਹੀ ਹੁੰਦਾ ਸੀ।
ਅਗਾਂਹ ਕੀ ਫਿਰ ਰਿਪਲਾਈ ਕੀ ਹੁੰਦਾ ਸੀ? ਕੀ ਉਹਨਾਂ ਨੂੰ ਡਰ ਕੀ ਸੀ ਕਿ ਤੁਹਾਡੇ ਕੋਲ ਪਿੱਛੇ ਵੋਟ ਸ਼ੇਅਰ ਹੈ ਨਹੀਂਗਾ, ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਜਲੰਧਰ ਦੇ ਵਿੱਚ ਤਾਂ ਮਹਿੰਦਰ KP ਦੇ ਨਾਮ ਦਾ ਸਿੱਕਾ ਚੱਲਦਾ?
ਪਤਾ ਨਹੀਂ, ਇਹ ਤੇ ਹੁਣ ਉਹਨਾਂ ਨੂੰ ਪਤਾ ਹੋਵੇਗਾ। ਤੁਸੀਂ ਮੀਡੀਆ ਵਾਲੇ ਕਹਿੰਦੇ ਮੇਰੇ ਨਾਂ ਦਾ ਸਿੱਕਾ ਚੱਲਦਾ, ਇਹਨਾਂ ਨੂੰ ਪਤਾ ਨਹੀਂ ਨਰਾਤਾ ਹੋਇਆ, ਨਜ਼ਰ ਨਹੀਂ ਆ ਰਿਹਾ ਕਾਂਗਰਸ ਵਾਲਿਆਂ ਨੂੰ। ਇਹ ਜਦੋਂ ਵੀ ਕਹਿੰਦੇ ਜੀ ਤੁਹਾਡੀ ਰਿਪੋਰਟ ਨਹੀਂ ਸਹੀ, ਪਤਾ ਨਹੀਂ ਕਿੱਥੋਂ ਰਿਪੋਰਟ ਲੈਂਦੇ ਆ, ਕਿਹਦੀ ਰਿਪੋਰਟ ਲੈਂਦੇ ਹੈਗੇ। ਜਲੰਧਰ ਦੇ ਵਿੱਚ ਤਾਂ ਹਰ ਪਰਿਵਾਰ ਨੂੰ ਪਤਾ KP ਕੌਣ ਹੈ। ਤੋ ਮੈਂ ਸਮਝਦਾ ਕਿ ਇਹ ਹੁਣ ਸਮਾਂ ਜਦੋਂ ਬਹੁਤ ਅੱਤ ਹੋ ਜਾਂਦੀ, ਅੰਤ ਹੋ ਜਾਂਦਾ ਨਾ, ਫਿਰ ਉਹ ਅੱਤ ਤੋਂ ਬਾਅਦ ਅੰਤ ਹੁੰਦਾ ਫਿਰ ਹਰ ਚੀਜ਼ ਦਾ।
ਅੱਛਾ, ਸ਼੍ਰੋਮਣੀ ਅਕਾਲੀ ਦਲ ਤੇ ਵੀ ਆਵਾਂਗਾ ਮੈਂ। ਜਾਣਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਕਿਉਂ ਚੁਣੀ ਤੁਸੀਂ, ਹੋਰ ਕੋਈ ਪਾਰਟੀ ਕਿਉਂ ਨਹੀਂ?
ਦੇਖੋ, ਗੱਲ ਇਹ ਆ, ਪੰਜਾਬ ਦੇ ਵਿੱਚ ਦੋ ਪਾਰਟੀਆਂ ਕੰਮ ਕਰਦੀਆਂ, ਰਾਜ ਵੀ ਕਰ ਲਓ, ਕੰਮ ਵੀ ਕਰਦੀਆਂ ਲੋਕਾਂ ਦੇ ਨਾਲ। ਦੋਨੇ ਪੁਰਾਣੀਆਂ ਪਾਰਟੀਆਂ, ਕਾਂਗਰਸ ਪਾਰਟੀ ਹੈ, ਇੱਕ ਅਕਾਲੀ ਦਲ ਆ। ਅਕਾਲੀ ਦਲ ਵੀ 100 ਸਾਲ ਤੋਂ ਉੱਪਰ ਹੈ ਤੇ ਕਾਂਗਰਸ 125, 150 ਸਾਲ ਦੇ ਹੋ ਗਏ ਆ। ਔਰ ਇਹਨਾਂ ਦੋਨਾਂ ਪਾਰਟੀਆਂ ਦਾ ਆਪਣਾ ਇਤਿਹਾਸ ਹੈ। ਅੱਗੇ BJP ਔਰ ਅਕਾਲੀ ਦਲ ਨਾਲ ਉਹਨਾਂ ਦਾ ਸਮਝੌਤਾ ਹੁੰਦਾ ਸੀ, ਲੇਕਿਨ ਆਈਡੀਓਲੋਜੀਕਲੀ ਜਿਹੜੀ ਅਕਾਲੀ ਦਲ ਹੈ ਉਹ ਖੇਤਰੀ ਪਾਰਟੀ ਹੈ, ਪੰਜਾਬ ਸੂਬੇ ਦੀ ਪਾਰਟੀ ਹੈ। ਇਹਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ, ਪੰਜਾਬ ਨੂੰ ਬਹੁਤ ਵੱਡੀਆਂ ਚੁਣੌਤੀਆਂ ਹੈ। ਪਿਛਲੇ ਕਈ ਸਾਲਾਂ ਤੋਂ ਹਮੇਸ਼ਾ ਅਕਾਲੀ ਦਲ ਜਿਹੜੀ ਆ ਕੇਂਦਰ ਦੇ ਨਾਲ ਵੀ ਤੇ ਜਿਹੜੇ ਲੋਕਲ ਜਿਹੜੀ ਸਰਕਾਰਾਂ ਉਹਨਾਂ ਦੇ ਨਾਲ ਵੀ ਹਮੇਸ਼ਾ ਇਹਨਾਂ ਦੀ ਟੱਕਰ ਰਹੀ ਆ ਕਿ ਅਸੀਂ ਲੋਕ ਸਮਾਜ ਵਾਸਤੇ, ਪੰਜਾਬ ਵਾਸਤੇ ਕੁਝ ਕਰਨਾ ਹੈ।
ਤੁਹਾਨੂੰ ਲੱਗਦਾ ਕਿ ਜਿਹੜੀ ਪਾਰਟੀ 'ਚੋਂ ਤੁਸੀਂ ਆਏ ਹੋ, ਤੁਹਾਡੀ ਵਿਚਾਰਧਾਰਾ ਜਿਹੜੀ ਉੱਥੇ ਡਿਵੈਲਪ ਹੋਈ ਹੈ, ਉਹ ਅਕਾਲੀ ਦਲ ਦੇ ਨਾਲ ਰਲ ਸਕੂਗੀ ਕਦੀ ਆ ਕੇ?
ਦੇਖੋ, ਖੇਤਰੀ ਪਾਰਟੀ ਦੀ ਜਿਹੜੀ ਵਿਚਾਰਧਾਰਾ ਹੁੰਦੀ ਹੈ ਬੜੀ ਸਪਸ਼ਟ ਹੁੰਦੀ ਹੈ।
ਜਦੋਂ ਨੈਸ਼ਨਲ ਪਾਰਟੀ ਹੁੰਦੀ ਆ, ਨੈਸ਼ਨਲ ਪਾਰਟੀ ਨੂੰ ਤਾਂ ਹਰਿਆਣੇ ਦੇ ਵਿੱਚ ਵੀ ਸਰਕਾਰ ਹੈ, ਪੰਜਾਬ ਦੇ ਵਿੱਚ ਵੀ ਸਰਕਾਰ ਹੈ। ਜੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਉੱਪਰ ਵੀ ਸਰਕਾਰ ਰਹੀ ਤੇ ਪਾਣੀ ਦਾ ਮਸਲਾ ਨਹੀਂ ਹੱਲ ਹੋਇਆ, ਹੋਰ ਚੀਜ਼ਾਂ ਦਾ ਨਹੀਂ ਹੋਇਆ। ਅਕਾਲੀ ਦਲ ਲਗਾਤਾਰ ਜਿਹੜਾ ਹੈਗਾ ਮੋਰਚੇ ਲਾਉਂਦਾ ਰਿਹਾ ਔਰ ਤਾਂ ਕਿ ਪੰਜਾਬ ਦਾ ਜਿਹੜਾ ਪਾਣੀ ਹੈ, ਜਿਹੜਾ ਪੰਜਾਬ ਨਾਲ ਬੇਇਨਸਾਫੀ ਹੋ ਰਹੀ ਆ, ਪੰਜਾਬੀ ਬੋਲਦੇ ਇਲਾਕੇ ਆ, ਬੜੇ ਸਾਲਾਂ ਤੋਂ ਅਸੀਂ ਸੁਣ ਰਹੇ ਸੀ। ਮੈਂ ਸਮਝਦਾ ਕਿ ਹੁਣ ਮੈਨੂੰ ਮੌਕਾ ਮਿਲਿਆ, ਅਸੀਂ ਇਹਨਾਂ ਮੁੱਦਿਆਂ ਨੂੰ ਪਾਰਟੀ ਦੇ ਫੋਰਮ ਤੋਂ ਉਜਾਗਰ ਕਰਾਂਗੇ।
ਅੱਛਾ, ਸਿਆਸੀ ਪੱਧਰ ਦੇ ਉੱਤੇ ਅਕਾਲੀ ਦਲ ਦਾ ਅਕਸ 2015 ਤੋਂ ਬਾਅਦ ਨਿੱਘਰਦਾ ਗਿਆ, ਹਰ ਕੋਈ ਜਾਣਦਾ ਆ, ਪਰ ਇਹ ਇਹੋ ਜਿਹੀ ਸਥਿਤੀ ਦੇ ਉੱਤੇ ਅਕਾਲੀ ਦਲ ਦੇ ਨਾਲ ਮਿਲਣ ਦਾ ਕਿਉਂ ਫੈਸਲਾ ਲਿਆ?
ਨਹੀਂ, ਦੇਖੋ, ਇਹ ਨਹੀਂ ਗੱਲ ਹੁੰਦੀ। ਮੈਂ ਜਿਵੇਂ ਦੱਸਿਆ, ਦੋ ਹੀ ਪਾਰਟੀਆਂ ਪੰਜਾਬ ਦੇ ਵਿੱਚ ਹੈ, ਜਾਂ ਕਾਂਗਰਸ ਹੈ ਜਾਂ ਅਕਾਲੀ ਦਲ ਹੈ। ਇਸ ਕਰਕੇ ਮੈਂ ਪ੍ਰੈਫਰ ਕੀਤਾ ਅਕਾਲੀ ਦਲ ਨੂੰ ਔਰ ਅਕਾਲੀ ਦਲ ਪੇਂਡੂ ਲੋਕਾਂ ਦੀ, ਆਮ ਸਮਾਜ ਦੇ ਵਿੱਚ ਵਿਚਰਨ ਵਾਲੇ ਲੋਕ ਹੈ। ਠੀਕ ਹੈ, ਕਈ ਵਾਰੀ ਲੋਕ ਵੋਟਾਂ ਘੱਟ ਪੈਂਦੀਆਂ, ਪਾਰਟੀ ਹਾਰ ਜਾਂਦੀ ਹੈ, ਕਿਸੇ ਨੂੰ ਜ਼ਿਆਦਾ ਪੈ ਜਾਂਦੀ ਹੈ, ਪਾਰਟੀ ਉਹ ਜਿੱਤ ਜਾਂਦੀ ਹੈ।
ਅੱਛਾ, ਅੰਤ ਦੇ ਵਿੱਚ ਮੈਂ ਆਹੀ ਪੁੱਛਣਾ ਚਾਹੁੰਦਾ, ਹੁਣ ਬਾਦਲ ਸਾਹਿਬ ਵੀ ਆ ਰਹੇ ਆ ਕਹਿੰਦੇ, ਤੇ ਤੁਹਾਡੀ ਕੋਈ ਗੱਲਬਾਤ ਹੋਈ ਹੈ? ਕਿਉਂਕਿ ਚਰਚਾਵਾਂ ਤਾਂ ਪਹਿਲਾਂ ਹੀ ਚੱਲ ਰਹੀਆਂ ਹੋਣਗੀਆਂ, ਗੱਲਬਾਤ ਤਾਂ ਪਹਿਲਾਂ ਹੀ ਚੱਲ ਰਹੀ ਹੋਊਗੀ। ਸੀਟ ਨੂੰ ਲੈ ਕੇ, ਜਲੰਧਰ ਸੀਟ ਨੂੰ ਲੈ ਕੇ ਕੋਈ ਗੱਲਬਾਤ ਹੋਈ?
ਨਹੀਂ, ਦੇਖੋ, ਮੈਂ ਤਾਂ ਆਪਣਾ ਪਾਰਟੀ ਨੂੰ ਸਮਰਪਣ ਕੀਤਾ ਹੈ। ਜੋ ਫੈਸਲਾ ਪਾਰਟੀ ਉਹਨਾਂ ਦੀ ਕਰੇਗੀ, ਸ਼੍ਰੋਮਣੀ ਅਕਾਲੀ ਦਲ, ਉਹ ਸਾਨੂੰ ਮਨਜ਼ੂਰ ਹੋਏਗਾ। ਉਹ ਉਹਨਾਂ ਦੀ ਆਪਣੀ ਟਿਕਟ ਦੇਣ ਦੀ ਪ੍ਰਕਿਰਿਆ ਹੈ, ਉਹ ਆਪਣੀ ਪ੍ਰਕਿਰਿਆ ਦੇ ਵਿੱਚੋਂ ਜਿਸ ਨੂੰ ਵੀ ਮੁਨਾਸਬ ਸਮਝੇ, ਜੇ ਮੈਨੂੰ ਮੁਨਾਸਬ ਸਮਝਦੇ ਤਾਂ ਮੈਂ ਲੜਾਂਗਾ, ਜੇ ਕੋਈ ਹੋਰ ਲੜੂ।
ਤੁਸੀਂ ਵੀ ਸੀਟ ਦੇਖ ਕੇ ਗਏ ਹੋਵੋਗੇ, ਕਿਉਂਕਿ ਪਿਛਲੇ 10 ਸਾਲ ਤੋਂ ਤੁਸੀਂ ਵੀ ਲੱਭ ਰਹੇ ਸੀਗੇ ਕਿ ਸੀਟ ਮਿਲ ਨਹੀਂ ਰਹੀ, ਕਾਂਗਰਸ ਪਾਰਟੀ ਦੇਣ ਨੂੰ ਤਿਆਰ ਨਹੀਂ ਹੈਗੀ, ਤੇ ਹੁਣ ਜੇ ਸੀਟ ਮਿਲਣ ਦਾ ਆਫਰ ਹੈਗਾ ਤਾਂ ਕਿਉਂ ਨਹੀਂ?
ਨਹੀਂ, ਮੈਂ ਤਾਂ ਕਿਹਾ ਕਿ ਜੇ ਮੈਨੂੰ ਦੇਣਗੇ ਟਿਕਟ, ਉਹ ਪ੍ਰਕਿਰਿਆ ਤਾਂ ਹੋਣੀ ਚਾਹੀਦੀ ਹੈ ਨਾ। ਹਰ ਪਾਰਟੀ ਦੀ ਆਪਣੀ ਆਪਣੀ ਚੋਣ ਪ੍ਰਕਿਰਿਆ, ਉਹ ਪ੍ਰਕਿਰਿਆ ਕਰ ਲੈਣਗੇ, ਕਰਕੇ ਤਾਂ ਮੈਂ ਤਿਆਰ ਹਾਂ।
ਠੀਕ ਹੈ, ਬਿਲਕੁਲ ਇਹ ਉਹ ਹਾਲਾਤ ਨੇ ਜਿਨ੍ਹਾਂ ਨੂੰ ਲੈ ਕੇ ਫਿਲਹਾਲ ਮਹਿੰਦਰ KP ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਣ ਨੂੰ ਤਿਆਰ। ਆਉਣ ਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one India Punjabi।
Subscribe to One India channel and never miss an update.